ਇਹ ਵੀਡੀਓ ਸਾਡੀ ਦੇਸਾਂ ਵਿਦੇਸਾਂ ਵਿੱਚ ਦੂਰ ਦੁਰਾਡੇ ਜਿਹੜੇ ਇਸ ਇਤਿਹਾਸਕ ਸਥਾਨ ਦੇ ਦਰਸ਼ਨ ਨਹੀਂ ਕਰਦੇ, ਅਸੀਂ ਛੋਟਾ ਜਿਹਾ ਉਪਰਾਲਾ ਕੀਤਾ ਕਿ ਸਿੱਖ ਇਤਿਹਾਸ ਦੇ ਜੋ ਅਧੂਰੇ ਤੇ ਖਾਸ ਜਗ੍ਹਾ ਅਸੀਂ ਤੁਹਾਨੂੰ ਦਰਸ਼ਨ ਕਰਾਇਆ ਕਰੀਏ। ਸਾਡੀ ਇਹ ਵੀਡੀਓ ਸ਼ੇਅਰ ਤੇ ਮੇਰਾ ਚੈਨਲ ਅਮਰੀਕ ਸਿੰਘ ਸਬਸਕ੍ਰਾਈਬ ਕਰਿਓ। ਬਹੁਤ ਹੀ ਧੰਨਵਾਦੀ ਹੋਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਰਾਜ ਆਵੇ, ਕਦੋਂ ਸਿੱਖ ਰਾਜ ਆਵੇ। Dulip Singh, maharaja Dulip Singh ਦੀ ਯਾਦਗਾਰ ਤੇ ਪਹੁੰਚੇ ਪਰਿਵਾਰ ਸਮੇਤ। ਅੱਜ ਥੋੜ੍ਹਾ ਜਿਹਾ ਮਿਸ ਹੋ ਗਿਆ, ਸਾਨੂੰ ਪਤਾ ਨਹੀਂ ਸੀਗਾ ਬਈ ਸੋਮਵਾਰ ਨੂੰ, ਹਰੇਕ ਸੋਮਵਾਰ ਨੂੰ ਇਹ ਮਿਊਜ਼ੀਅਮ ਬੰਦ ਰਹਿੰਦਾ। ਮਿੱਤਰੋ, ਵੀਰ ਮੇਰਿਓ, ਆਪਦੇ ਬੱਚਿਆਂ ਨੂੰ ਸਿੱਖ ਰਾਜ ਬਾਰੇ ਜੇ ਕੋਈ ਦੱਸਣਾ ਵਾ ਤਾਂ ਇੱਥੇ ਬੱਚਿਆਂ ਨੂੰ ਲੈ ਕੇ ਆਉਣਾ ਬੜਾ ਜ਼ਰੂਰੀ ਆ। ਜੇਕਰ ਅਸੀਂ ਇੱਥੇ ਨਾ ਲੈ ਕੇ ਆਏ ਤਾਂ ਅਸੀਂ ਸਿੱਖ ਰਾਜ ਦੀ ਗੱਲ ਕਿਵੇਂ ਕਰਾਂਗੇ ਵੀ ਸਾਡਾ ਰਾਜਾ, ਅਖੀਰਲਾ ਰਾਜਾ Dulip Singh ਨੂੰ ਇੱਥੇ ਉਸ ਟਾਈਮ ਦੇ ਰਾਜਿਆਂ ਨੇ ਇਸ ਜਗ੍ਹਾ ਤੇ ਕੈਦ ਕਰਕੇ ਵਿਸ਼ਰਾਮ, ਇੰਗਲੈਂਡ ਲਿਜਾਣ ਮੌਕੇ ਇਸ ਜਗ੍ਹਾ ਤੇ ਉਹਨੂੰ ਰੱਖਿਆ ਗਿਆ ਸੀ। ਤੇ ਸਾਡਾ ਸਿੱਖ ਰਾਜ ਆਖਰੀ ਰਾਜਾ, ਉਹਦੀ ਨਿਸ਼ਾਨੀ ਨਹੀਂ, ਅਸੀਂ ਸਿੱਖ ਰਾਜ ਇੱਥੋਂ ਸ਼ੁਰੂ ਕਰਨਾ। ਮੈਂ ਆਪਦੇ ਬੱਚਿਆਂ ਨੂੰ ਇੰਨੀ ਕੁ ਜਾਣਕਾਰੀ ਦਊਂਗਾ ਕਿ ਉਹ ਆਉਣ ਵਾਲੇ ਸਮੇਂ ਦੇ ਵਿੱਚ ਸਿੱਖ ਰਾਜ ਦੇ ਵਿੱਚ, khalsa raj ਦੇ ਵਿੱਚ ਉਹ ਬਹੁਤ ਹੀ ਵਧੀਆ ਜ਼ਿੰਦਗੀ ਬਤੀਤ ਕਰਨ। ਸਾਡੇ ਪੰਜਾਬੀਆਂ ਨੂੰ ਇਸ ਜਗ੍ਹਾ 'ਤੇ ਆਪਣੇ ਬੱਚਿਆਂ ਨੂੰ ਬਹੁਤ ਡੂੰਘੀ ਜਾਣਕਾਰੀ ਦੇਣ ਵਾਸਤੇ ਫੇਰ ਹੀ ਸਿੱਖ ਰਾਜ ਦੀ ਪ੍ਰਾਪਤੀ ਕਰ ਸਕਦੇ ਹਾਂ, ਨਾ ਕਿ ਕਿਸੇ ਨੂੰ ਉਹ ਮਤਲਬ ਊਈਂ ਨਹੀਂ ਸਿੱਖ ਰਾਜ ਲਿਆ ਜਾ ਸਕਦਾ। ਸਿੱਖ ਰਾਜ ਤਾਂ ਆਪਾਂ ਨੂੰ ਜੇਕਰ ਆਪਾਂ ਬੱਚਿਆਂ ਨੂੰ ਦੱਸਾਂਗੇ ਤਾਂ ਪੁਰਾਣੀਆਂ ਬਿਲਡਿੰਗਾਂ ਉਸ ਟਾਈਮ ਦੀਆਂ ਅੰਗਰੇਜ਼ਾਂ ਦੇ ਮੌਕੇ, ਅਸਲ ਦੇ ਵਿੱਚ ਇਹ ਜਿੱਥੇ ਤੱਕ ਮੈਂ ਪੜ੍ਹਿਆ ਵਾ, ਇਹ ਸਿੱਖ ਆਪਣੇ ਜਿਹੜੇ ਅੰਗਰੇਜ਼ ਸੀਗੇ, ਅੰਗਰੇਜ਼ਾਂ ਨੇ ਇਹਨਾਂ ਨੂੰ ਆਪਦੀਆਂ ਜੇਲ੍ਹਾਂ ਦਾ ਰੂਪ ਦਿੱਤਾ ਹੋਇਆ ਸੀ। ਮਤਲਬ ਆਪਦਾ ਵਿਸ਼ਰਾਮ ਕਰਨ ਵਾਸਤੇ ਵੱਡੇ ਵੱਡੇ ਉਸ ਟਾਈਮ ਦੇ ਜਿਹੜੇ ਮਤਲਬ ਜਿਵੇਂ ਆਪਾਂ ਪੁਲਿਸ ਦੇ ਵਿੱਚ ਵੱਡੇ ਅਫਸਰ ਕਹਿ ਦਿੰਦੇ ਹਾਂ, ਅਹੁਦੇਦਾਰ ਕਹਿ ਦਿੰਦੇ ਹਾਂ, ਉਹ ਆਪਦੇ ਇੱਥੇ ਵਿਸ਼ਰਾਮ ਕਰਦੇ ਸੀ। ਅਤੇ ਉਹਨਾਂ ਨੇ ਉਸ ਟਾਈਮ ਇਸ ਚੀਜ਼ 'ਤੇ ਇੱਥੇ ਮਤਲਬ ਆਪਣੇ Dulip Singh ਰਾਜੇ ਨੂੰ
ਕੈਦ ਕਰਕੇ ਰੱਖਿਆ ਸੀ। ਵੀਡੀਓ ਸ਼ੇਅਰ ਤੇ ਲਾਈਕ ਤੇ ਕਮੈਂਟ ਕਰਿਓ। ਧੰਨਵਾਦ ਜੀ।